ਕਿਉਂਕਿ ਦੇਖੋ, ਆਪਣੇ ਲਈ ਸਾਰੇ ਹੀ ਕਰਦੇ ਆ ਸੇਵਾ। ਬਾਬੇ ਨਾਨਕ ਨੇ ਜਿਵੇਂ ਤੇਰਾਂ ਤੇਰਾਂ ਤੋਲ ਕੇ, ਸੇਵਾ ਉਹਨੂੰ ਕਹਿੰਦੇ ਆ ਜਿਹੜਾ ਕਿਸੇ ਲਈ ਕਰੋ। ਆਪਣੇ ਪਰਿਵਾਰ ਲਈ ਜਾਂ ਆਪਣੇ ਲਈ ਤਾਂ ਸਾਰੀ ਦੁਨੀਆ ਹੀ ਕਰਦੀ ਆ। ਜਦੋਂ ਆਪਾਂ ਕਿਸੇ ਨਾਲ ਖੜਦੇ ਆ, ਫਿਰ ਬਾਬੇ ਨਾਨਕ ਦੀ ਕਿਰਪਾ ਹੁੰਦੀ ਆ। ਅੱਜ ਇਹਨਾਂ ਤੇ ਕਿਰਪਾ ਵਾ। ਇਹ ਨੇਕੀ ਦੀ ਰਸੋਈ ਜਿਹੜੇ ਚਲਾ ਰਹੇ ਆ ਜੈਨ ਸਾਹਿਬ ਤੇ ਇਹਨਾਂ ਦੇ ਸਾਥੀ।
ਇਹ ਸੇਵਾ ਦੋ ਹਜ਼ਾਰ ਸੋਲਾਂ ਤੋਂ ਚੱਲ ਰਹੀ ਹੈ ਜੀ। ਅਗਰ ਕਿਸੇ ਪਰਿਵਾਰ ਨੂੰ ਕੋਈ ਜ਼ਰੂਰਤ ਵੀ ਹੁੰਦੀ ਹੈ ਮੈਡੀਕਲ ਹੈਲਪ ਦੀ, ਉਹਦੇ ਵਾਸਤੇ ਸਾਡਾ ਏਕ ਨੂਰ ਨੇਕੀ ਦਾ ਹਸਪੀਟਲ ਆਲਮਗੀਰ ਬਣਿਆ ਹੋਇਆ ਹੈ। ਖਾਣੇ ਦੀ ਅਗਰ ਕਿਸੇ ਨੂੰ ਜ਼ਰੂਰਤ ਹੈ, ਏਕ ਨੂਰ ਨੇਕੀ ਦੀ ਰਸੋਈ ਸਾਡੀ ਆਲਮਗੀਰ ਬਣੀ ਹੋਈ ਹੈ।
ਇਹ ਕਿੱਡਾ ਵੱਡਾ ਉਪਰਾਲਾ ਵਾ ਜਿਹੜਾ ਇਹ ਲੋਕ ਅੱਜ ਕਰ ਰਹੇ ਆ। ਨੇਕ ਨਾਮ ਵੀ ਪਰਮਾਤਮਾ ਨੇ ਨੇਕੀ ਵਾਲਾ ਦਵਾਇਆ ਹੋਇਆ ਇਹਨਾਂ ਨੂੰ। ਜੈਨ ਸਾਹਿਬ ਉਹਨਾਂ ਨੂੰ ਨੇਕੀ ਵਾਲਾ ਕੰਮ ਕਰ ਰਹੇ ਆ, ਨਾ ਲੋਕ ਦਿਖਾਵਾ ਕਰ ਰਹੇ ਆ, ਨਾ ਲੋਕਾਂ ਦੇ ਵਿੱਚ ਕੋਈ ਇਹਨਾਂ ਨੇ ਨੇਤਾ ਬਣਨਾ ਵਾ। ਇਹ ਜਿਹੇ ਬੰਦਿਆਂ ਦੀ, ਇਹੋ ਜਿਹੀਆਂ ਸੁਸਾਇਟੀਆਂ ਨੂੰ ਹੋਰ ਅੱਗੇ ਆਉਣਾ ਚਾਹੀਦਾ ਤਾਂ ਕਿ ਸਮਾਜ ਦੇ ਵਿੱਚ ਕੋਈ ਬੰਦਾ ਮਜਬੂਰੀ ਵਿੱਚ ਨਾ ਰਵੇ।
ਤੇ ਇਸ ਤਰ੍ਹਾਂ ਦੇ ਉਪਰਾਲੇ ਏਕ ਨੂਰ ਸੇਵਾ ਕੇਂਦਰ ਹਰ ਵੇਲੇ ਕਰਨ ਵਾਸਤੇ ਤਿਆਰ ਰਹਿੰਦਾ ਹੈ। ਤੇ ਇਹ ਪਚਵੰਜਾ ਪਰਿਵਾਰ, ਪਚਵੰਜਾ ਪਰਿਵਾਰ ਤੁਸੀਂ ਦੇਖ ਰਹੇ ਹੋ, ਇਹਨਾਂ ਨੂੰ ਹਰ ਮਹੀਨੇ ਰਾਸ਼ਨ ਦੀ ਅਸੀਂ ਜੋ ਸੇਵਾ ਦਿੰਨੇ ਆ। ਇਹ ਉਹ ਪਰਿਵਾਰ ਨੇ ਕਿਡਨੀ ਫੇਲੀਅਰ, ਜਿਨ੍ਹਾਂ ਦਾ ਅਰਨਿੰਗ ਹੈਂਡ ਬੰਦਾ ਕਮਾਉਣ ਖਾਣ ਵਾਸਤੇ ਕੰਮ ਕਰ ਨਹੀਂ ਕਰ ਸਕਦਾ।
ਅੱਜ ਲੁਧਿਆਣਾ ਵਿਖੇ ਏਕ ਨੂਰ ਨੇਕੀ ਕਾ ਘਰ ਸੇਵਾ ਸੁਸਾਇਟੀ ਵੱਲੋਂ ਅੱਜ ਲੁਧਿਆਣਾ ਵਿਖੇ ਪਚਵੰਜਾ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਅਤੇ ਨਾਲ ਹੀ ਉਹਨਾਂ ਨੂੰ ਕਿਰਾਇਆ ਵੀ ਦਿੱਤਾ ਗਿਆ। ਉੱਥੇ ਇਸ ਦੌਰਾਨ ਮੁੱਖ ਤੌਰ ਤੇ ਆਮ ਆਦਮੀ ਪਾਰਟੀ ਤੋਂ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਵੀ ਪਹੁੰਚੇ, ਜਿਨ੍ਹਾਂ ਵੱਲੋਂ ਏਕ ਨੂਰ ਨੇਕੀ ਕਾ ਘਰ ਦੇ ਮੈਂਬਰਾਂ ਦੀ ਸ਼ਲਾਘਾ ਕੀਤੀ ਗਈ, ਜਿਨ੍ਹਾਂ ਵੱਲੋਂ ਲੋਕਾਂ ਦੀ ਸੇਵਾ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ। ਉੱਥੇ ਜੇਕਰ ਤੁਸੀਂ ਇਸ ਸੰਸਥਾ ਦੇ ਨਾਲ ਜੁੜਨਾ ਚਾਹੁੰਦੇ ਹੋ ਅਤੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।
ਦੇਖੋ, ਪਚਵੰਜਾ ਜ਼ਰੂਰਤਮੰਦ ਪਰਿਵਾਰ ਜੋ ਨੇਕੀ ਦੀ ਰਸੋਈ ਤੇ ਨੇਕੀ ਦਾ ਕੰਮ ਜੋ ਹਲਕਾ ਸੈਂਟਰ ਦੇ ਅੰਦਰ ਜੈਨ ਸਾਹਿਬ ਤੇ ਡਾਕਟਰ ਸਾਹਿਬ ਤੇ ਸਾਰੀ ਸਮੁੱਚੀ ਟੀਮ ਜਿਹੜੀ ਇਹਨਾਂ ਦੀ, ਸਾਰੇ ਰਲ ਕੇ ਇਹ ਨੇਕੀ ਦਾ ਕੰਮ ਕਰ ਰਹੇ ਆ। ਨਾਮ ਉਹਨਾਂ ਦੇ ਹੀ ਰਹਿੰਦੇ ਆ ਜਿਹੜਾ ਨੇਕੀ ਦਾ ਬੂਟੇ ਲਾਉਂਦੇ ਆ। ਇਹ ਬਹੁਤ ਵੱਡਾ ਉਪਰਾਲਾ ਵਾ ਪਚਵੰਜਾ। ਔਰ ਜਿਹੜਾ ਕੋਈ ਬੰਦਾ ਕੋਈ ਸੜਕ ਦੇ ਉੱਤੇ ਲਵਾਰਸ ਪਿਆ ਵਾ, ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਆ ਕਿ ਹਲਕਾ ਸੈਂਟਰ ਦੇ ਅੰਦਰ ਜਦੋਂ ਦਾ ਇਹਨਾਂ ਨੇ ਇਹ ਉਪਰਾਲਾ ਕੀਤਾ ਵਾ, ਕੋਈ ਜਿੰਨੇ ਪੇਸ਼ੈਂਟ ਲੈ ਕੇ ਆਏ, ਅੱਜ ਸਾਰੇ ਹੀ ਤੰਦਰੁਸਤ ਹੋ ਕੇ ਆਪਣੀਆਂ ਆਪਣੀਆਂ ਸੇਵਾ ਦੇ ਵਿੱਚ ਦੁਬਾਰਾ ਲੱਗ ਗਏ। ਇਸ ਗੱਲ ਦੀ ਖੁਸ਼ੀ ਹੁੰਦੀ ਆ, ਕਿਉਂਕਿ ਦੇਖੋ, ਆਪਣੇ ਲਈ ਸਾਰੇ ਹੀ ਕਰਦੇ ਆ।
ਸੇਵਾ ਬਾਬੇ ਨਾਨਕ ਨੇ ਜਿਵੇਂ ਤੇਰਾਂ ਤੇਰਾਂ ਤੋਲ ਕੇ, ਸੇਵਾ ਉਹਨੂੰ ਕਹਿੰਦੇ ਆ ਜਿਹੜਾ ਕਿਸੇ ਲਈ ਕਰੋ। ਆਪਣੇ ਪਰਿਵਾਰ ਲਈ ਜਾਂ ਆਪਣੇ ਲਈ ਤਾਂ ਸਾਰੀ ਦੁਨੀਆ ਹੀ ਕਰਦੀ ਆ। ਜਦੋਂ ਆਪਾਂ ਕਿਸੇ ਨਾਲ ਖੜਦੇ ਆ, ਫਿਰ ਬਾਬੇ ਨਾਨਕ ਦੀ ਕਿਰਪਾ ਹੁੰਦੀ ਆ। ਅੱਜ ਇਹਨਾਂ ਤੇ ਕਿਰਪਾ ਵਾ। ਇਹ ਨੇਕੀ ਦੀ ਰਸੋਈ ਜਿਹੜੇ ਚਲਾ ਰਹੇ ਆ ਜੈਨ ਸਾਹਿਬ ਤੇ ਇਹਨਾਂ ਦੇ ਸਾਥੀ, ਇਹ ਬਿਨਾਂ ਕਿਰਪਾ ਤੋਂ, ਬਾਬੇ ਨਾਨਕ ਦੀ ਕਿਰਪਾ ਤੋਂ ਬਿਨਾਂ ਨਹੀਂ ਪੱਤਾ ਵੀ ਹਿਲਦਾ। ਅੱਜ ਮੈਨੂੰ ਦੱਸਦੇ ਖੁਸ਼ੀ ਹੁੰਦੀ ਆ ਕਿ ਹਲਕਾ ਸੈਂਟਰ 'ਚ ਇਸ ਵਾਰਡ ਦੇ ਇੰਚਾਰਜ ਚੌਧਰੀ ਸਾਹਿਬ, ਮਨਜੀਤ ਜੀ, ਸਾਰੇ ਸੂਦ ਸਾਹਿਬ, ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਆ, ਡਾਕਟਰ ਸਾਹਿਬ, ਸਾਰੇ ਅੱਜ ਆਪਣੇ ਵੱਲੋਂ ਸੇਵਾ ਕਰ ਰਹੇ ਆ। ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਇਹੀ ਕਹਿਣਾ ਵਾ ਕਿ ਸਾਢੇ ਤਿੰਨ ਕਰੋੜ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਔਰ ਸਮਾਜ ਔਰ ਆਪਣੇ ਪੰਜਾਬ ਦੀ ਸੇਵਾ ਕਰੋ, ਔਰ ਆਪਾਂ ਸਾਰੇ ਇਹਦੇ ਵਿੱਚ ਆਪਣਾ ਆਪਣਾ ਯੋਗਦਾਨ ਔਰ ਆਪਣਾ ਆਪਣਾ ਜਿਹੜਾ ਰੋਲ ਆ ਉਹ ਅਪਣਾ ਕੇ ਇਸ ਪੰਜਾਬ ਦੀ ਧਰਤੀ ਨੂੰ, ਗੁਰੂਆਂ ਪੀਰਾਂ ਦੀ ਨੂੰ ਉਹੀ ਦੁਬਾਰਾ ਪੰਜਾਬ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਬਣਾਈਏ।
ਜੀ ਜੀ, ਜਿਵੇਂ ਤੁਸੀਂ ਪਿਛਲੀ ਵਾਰੀ ਵੀ ਕਿਹਾ ਸੀ ਜੇ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਹੁਣ ਵੀ ਤੁਸੀਂ ਸਪੀਚ ਦੇ ਵਿੱਚ ਕਿਹਾ ਵੀ ਜਿਹੜੀ ਚੀਜ਼ ਦੀ ਲੋੜ ਹੈ ਤੁਸੀਂ ਸਾਨੂੰ ਦੱਸੋ।
ਦੇਖੋ, ਇੱਥੇ ਜ਼ਰੂਰਤ ਇਹਨਾਂ ਦੀ ਵਿਚਾਰੇ ਇਹ ਕਿਹੜਾ ਆਪਣੇ ਲਈ ਕਰ ਰਹੇ ਆ, ਇਹ ਕਿਸੇ ਜ਼ਰੂਰਤਮੰਦ ਦੀ ਜ਼ਰੂਰਤ ਪੂਰਾ ਪੂਰੀ ਕਰਨ ਲਈ ਕਰ ਰਹੇ ਆ। ਇਹ ਕਿੱਡਾ ਵੱਡਾ ਉਪਰਾਲਾ ਵਾ ਜਿਹੜਾ ਇਹ ਲੋਕ ਅੱਜ ਕਰ ਰਹੇ ਆ। ਨੇਕ ਨਾਮ ਵੀ ਪਰਮਾਤਮਾ ਨੇ ਨੇਕੀ ਵਾਲਾ ਦਵਾਇਆ ਹੋਇਆ ਇਹਨਾਂ ਨੂੰ, ਜੈਨ ਸਾਹਿਬ ਉਹਨਾਂ ਨੂੰ ਨੇਕੀ ਵਾਲਾ ਕੰਮ ਕਰ ਰਹੇ ਆ, ਨਾ ਲੋਕ ਦਿਖਾਵਾ ਕਰ ਰਹੇ ਆ, ਨਾ ਲੋਕਾਂ ਦੇ ਵਿੱਚ ਕੋਈ ਇਹਨਾਂ ਨੇ ਨੇਤਾ ਬਣਨਾ ਵਾ। ਇਹ ਇਹੋ ਜਿਹੇ ਬੰਦਿਆਂ ਦੀ, ਇਹੋ ਜਿਹੀਆਂ ਸੁਸਾਇਟੀਆਂ ਨੂੰ ਹੋਰ ਅੱਗੇ ਆਉਣਾ ਚਾਹੀਦਾ ਤਾਂ ਕਿ ਸਮਾਜ ਦੇ ਵਿੱਚ ਕੋਈ ਬੰਦਾ ਮਜਬੂਰੀ ਵਿੱਚ ਨਾ ਰਵੇ, ਸਾਰੇ ਹੀ ਆਪਣੇ ਆਪਣੇ ਘਰ 'ਚ ਖੁਸ਼ਹਾਲ ਰਹਿਣ।
ਜਿਵੇਂ ਕਿ ਰਾਸ਼ਨ ਦਿੱਤਾ, ਨਾਲ ਨਾਲ ਇਹਨਾਂ ਨੂੰ ਕਿਰਾਇਆ ਵੀ ਦਿੱਤਾ ਗਿਆ ਤੁਹਾਡੇ ਵੱਲੋਂ।
ਦੇਖੋ, ਦੇਣਾ ਚਾਹੀਦਾ, ਮੇਰੇ ਵੱਲੋਂ ਨਹੀਂ, ਇਹ ਸੰਸਥਾ ਸਾਰੀ ਸੇਵਾ ਕਰਦੀ ਹੈ। ਮੈਂ ਤੁਹਾਨੂੰ ਕਿਹਾ ਇਹਨਾਂ ਨੂੰ ਨਾਮ ਹੀ ਇਹਨਾਂ ਨੇ ਨਾਮ ਇਹਨੇ ਨਾਮ ਨੂੰ ਤਾਂ ਹੀ ਨੇਕੀ ਦਾ ਨਾਮ ਮਿਲਿਆ ਵਾ ਜੇ ਨੇਕੀ ਕਰ ਰਹੇ ਆ।
ਸੰਸਥਾ ਹੀ ਹੋ ਜੀ।
ਇਹ ਨੇਕੀ ਵਾਲਾ ਕੰਮ ਆ। ਕੀ ਪਤਾ ਮੇਰੀ ਮਾਂ ਜਾਂ ਮੇਰੀ ਭੈਣ ਕੋਲ ਇੱਥੇ ਆਉਣ ਲਈ ਕਿਰਾਇਆ ਆਇਆ ਨਹੀਂਗਾ, ਫਿਰ ਉਹ ਉਹ ਕਿਰਾਇਆ ਦੇਣਾ ਸਾਡੀ ਡਿਊਟੀ ਆ। ਸਾਡਾ ਧਰਮ ਕਰਮ ਕਹਿੰਦਾ ਵਾ ਆਪਾਂ ਸਾਰਿਆਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੀਏ। ਔਰ ਇਸੇ ਤਰ੍ਹਾਂ ਹੀ ਜਿਹੜਾ ਕੋਈ ਬੰਦਾ ਜ਼ਰੂਰਤਮੰਦ ਆ ਪੰਜਾਬ ਦੀ ਧਰਤੀ ਤੇ, ਉਹ ਇਹ ਨਾ ਮਹਿਸੂਸ ਕਰੇ ਵੀ ਮੇਰੇ ਨਾਲ ਨਹੀਂ ਕੋਈ ਖੜਦਾ। ਇਹ ਬਾਬੇ ਨਾਨਕ ਦੀ ਕਿਰਪਾ ਨਾਲ ਆਪਾਂ ਤੇਰਾਂ ਤੇਰਾਂ ਤੋਲ ਕੇ ਹਰ ਬੰਦੇ ਦੇ ਨਾਲ ਖੜੀਏ ਤਾਂ ਕਿ ਹਲਕਾ ਸੈਂਟਰ ਦੇ ਅੰਦਰ ਕੋਈ ਬੰਦਾ ਆਵੇ ਤਾਂ ਉਹ ਖੁਸ਼ਹਾਲ ਰਵੇ।
ਤੁਹਾਡੇ ਨਾਲ ਤੁਹਾਡਾ ਸਹਿਯੋਗ ਏਦਾਂ ਹੀ ਰਹਿ ਗਿਆ ਇਹਨਾਂ ਨਾਲ?
ਬਿਲਕੁਲ ਬਿਲਕੁਲ, ਸੰਯੋਗ ਵੀ ਏਦਾਂ ਰਹੂਗਾ ਔਰ ਡਟ ਕੇ ਕਰਾਂਗੇ ਸੰਯੋਗ। ਇਹਨਾਂ ਲੋਕਾਂ ਦਾ ਸੰਯੋਗ ਜੇ ਇਹੋ ਜਿਹੀਆਂ ਸੁਸਾਇਟੀਆਂ ਜਾਂ ਇਹੋ ਜਿਹੇ ਨੇਕੀ ਦੇ ਕੰਮ ਕਰਨ ਵਾਲੇ ਬੰਦਿਆਂ ਨਾਲ ਮੋਢੇ ਨਾਲ ਮੋਢਾ ਨਹੀਂ ਲਾਵਾਂਗੇ ਤਾਂ ਫਿਰ ਇਹ ਸਾਡੇ ਰਾਜਨੀਤੀ ਲੋਕਾਂ ਲਈ ਮਾੜੀ ਗੱਲ ਆ। ਜਿੱਥੇ ਤੱਕ ਕਹੋਗੇ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਉੱਥੇ ਤੱਕ ਇਹਨਾਂ ਦੇ ਨਾਲ ਸੇਵਾ ਕਰਾਂਗੇ।
ਮੈਂ ਹਲਕਾ ਸੈਂਟਰ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ, ਜਿਨ੍ਹਾਂ ਨੇ ਸਾਡੇ ਤੋਂ ਇੱਕ ਉਪਰਾਲਾ ਕਰਾਇਆ ਏਕ ਨੂਰ ਨੇਕੀ ਦੇ ਘਰ ਵਾਸਤੇ, ਕਾਰਪੋਰੇਸ਼ਨ ਨਾਲ ਮਿਲ ਕੇ ਇਹ ਸੇਵਾ ਦਵਾਈ ਹੈ, ਤੇ ਮੈਂ ਬਹੁਤ ਧੰਨਵਾਦ ਕਰਦਾ ਜੀ। ਤੇ ਇਸ ਤਰ੍ਹਾਂ ਦੇ ਉਪਰਾਲੇ ਏਕ ਨੂਰ ਸੇਵਾ ਕੇਂਦਰ ਹਰ ਵੇਲੇ ਕਰਨ ਵਾਸਤੇ ਤਿਆਰ ਰਹਿੰਦਾ ਹੈ।
ਰਾਤ ਦਿਨ
ਰਾਤ ਦਿਨ ਅਸੀਂ ਸੇਵਾ ਵਾਸਤੇ, ਸ਼ਹਿਰ ਵਾਸੀਆਂ ਦੀ ਸੇਵਾ ਵਾਸਤੇ ਹਾਜ਼ਰ ਹਾਂ ਜੀ। ਤੇ ਇਹ ਪਚਵੰਜਾ ਪਰਿਵਾਰ, ਪਚਵੰਜਾ ਪਰਿਵਾਰ ਤੁਸੀਂ ਦੇਖ ਰਹੇ ਹੋ, ਇਹਨਾਂ ਨੂੰ ਹਰ ਮਹੀਨੇ ਰਾਸ਼ਨ ਦੀ ਅਸੀਂ ਜੋ ਸੇਵਾ ਦਿੰਨੇ ਆ। ਇਹ ਉਹ ਪਰਿਵਾਰ ਨੇ ਕਿਡਨੀ ਫੇਲੀਅਰ, ਜਿਨ੍ਹਾਂ ਦਾ ਅਰਨਿੰਗ ਹੈਨ ਬੰਦਾ ਕਮਾਨ ਖਾਣ ਵਾਸਤੇ ਕੰਮ ਕਰਨ ਨਹੀਂ ਕਰ ਸਕਦਾ।
ਤੇ ਕਿੰਨੀ ਦੇਰ ਤੋਂ ਇਹ
ਇਹ ਸੇਵਾ ਦੋ ਹਜ਼ਾਰ ਸੋਲਾਂ ਤੋਂ ਚੱਲ ਰਹੀ ਹੈ ਜੀ। ਅਗਰ ਕਿਸੇ ਪਰਿਵਾਰ ਨੂੰ ਕੋਈ ਜ਼ਰੂਰਤ ਵੀ ਹੁੰਦੀ ਹੈ ਮੈਡੀਕਲ ਹੈਲਪ ਦੀ, ਉਹਦੇ ਵਾਸਤੇ ਸਾਡਾ ਏਕ ਨੂਰ ਨੇਕੀ ਦਾ ਹਸਪੀਟਲ ਆਲਮਗੀਰ ਬਣਿਆ ਹੋਇਆ ਹੈ। ਖਾਣੇ ਦੀ ਅਗਰ ਕਿਸੇ ਨੂੰ ਜ਼ਰੂਰਤ ਹੈ, ਏਕ ਨੂਰ ਨੇਕੀ ਦੀ ਰਸੋਈ ਸਾਡੀ ਆਲਮਗੀਰ ਬਣੀ ਹੋਈ ਹੈ, ਐ ਸੌਰੀ, ਦੂਰੀ ਲਾਈਨ ਤੇ ਬਣੀ ਹੋਈ ਹੈ।
ਤੇ ਸਰ, ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਤੁਹਾਡੇ ਨਾਲ ਕੋਈ ਜੁੜਨਾ ਚਾਹੇ?
ਸਰ, ਆਓ ਇਸ ਸੇਵਾ ਦੇ ਨਾਲ ਆਪਾਂ ਜੁੜੀਏ ਤੇ ਹੋਰ ਆਪਾਂ ਅੱਗੇ ਵਧੀਏ। ਲੁਧਿਆਣਾ ਕਿਉਂ, ਆਪਾਂ ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ ਸੇਵਾ ਕਰੀਏ।